Five.
ਚੱਲ ਲਿਆ ਬਈ, ਡੰਬਲ ਕਰੀਏ ਆਪਾਂ, ਫਿਰ ਵੀਡੀਓ ਬਣੂ, ਕੱਲ੍ਹ ਨੂੰ ਵਿਖਾਊਂ ਤੈਨੂੰ। ਉਰਾਂ ਫੜਾ, ਇੱਧਰ ਆ, ਇੱਧਰ ਆ, ਇੱਧਰ ਮੂੰਹ ਕਰਾਂ ਸਾਫ਼।
ਆਏ।
ਚੱਲ। ਜੰਨ ਚੜੂ। ਚੱਕ ਲੈ, ਚੱਕ ਲੈ ਫੁਰਤੀ ਨਾਲ। ਸ਼ਾਬਾਸ਼। ਇਹਨੂੰ ਪਾਸੇ ਰੱਖ ਦੇ। ਯਾਰ, ਆਹ ਲੱਛਣ ਨਾ ਕਰ।
ਤੂੰ ਆ ਲਾ ਲਾ, ਮੈਂ ਵੈਸੇ ਲਾ ਲਾਂਗਾ।
ਆ ਜਾ, ਦੋਹੇ ਲਾਵਾਂਗੇ ਕੇਰਾਂ, ਇੱਥੇ ਰੱਖ ਦੇ। ਇੱਥੇ ਰੱਖ ਦੇ ਡੰਬਲ। ਚਲੋ।
ਤੇ ਬੋਲ।
ਲਾਓ, ਤੂੰ ਕੀ ਲਾਉਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਡੰਬਲ।
ਹਾਂ, ਲਾ ਫਿਰ, ਚੱਕ।
ਅਭੀ ਤੇ ਆਣਾ ਨਹੀਂ।
ਫਿਰ ਆਹ ਲਾ ਲਾਂਗੇ, ਆਹੋ।
ਤੂੰ ਲਾਈਂ ਨਾ।
मैं अभी डंबल भी लाऊंगा, भी लाऊंगा, ठीक है। शाबाश। 1, 2, 3, 4, ਹਿੱਲਣਾ, ਹਿੱਲਣਾ। 4, ਹਿੱਲਣਾ। 5।
ਮੈਂ ਕਹੀ ਲਾਉਣੀ ਆ।
ਆਹੋ, ਲਾਵਾਂਗੇ। 4, 5, 6। ਝੂਲਾ ਕਿਉਂ ਮਾਰਦਾ ਤੂੰ? ਸਿੱਧਾ ਸਟ੍ਰੇਟ ਖੜਾ ਰਿਹਾ ਕਰ ਯਾਰ। ਚੱਲ। ਕੁਛ ਨਹੀਂ ਗਾ, ਤੂੰ ਬਹੁਤ ਸੋਹਣਾ, ਚੱਲ।
ਦਾ ਵੇ ਭਤੀਜਾ।
ਉਹ ਭਤੀਜਾ ਨਹੀਂ ਕੰਜਰਾ, ਮੈਂ ਚਾਚਾ ਤੇਰਾ।
ਨਹੀਂ, ਨਾ, ਨਾ ਚਾਚਾ।
ਚੱਲ ਤੂੰ ਚਾਚਾ, ਚੱਲ ਤੂੰ ਚਾਚਾ, ਤੂੰ ਚਾਚਾ। ਮੂੰਹ ਬੰਦ ਕਰ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼।
ਤਾਂ ਲਾ ਲਾ ਤਾਂ ਉੱਪਰ। ਕੁਛ ਨਹੀਂ, ਕੁਛ ਨਹੀਂ, ਕੁਕੜੀਆਂ ਬੱਝੀਆਂ ਸਰੀਰ ਤੇ, ਮਾਲਸ਼ ਕਰਾਂਗੇ।
1, 2, 3, 4, 5, 6, 7, 8, 9, 10.
ਗੱਪ। ਨਹੀਂ ਯਾਰ ਰਾਜੇ, ਐ ਨਹੀਂ ਕਰਨਾਗਾ ਬਾਈ।
1, 2, 3, ਸਹੀ ਹੈ।
ਸਹੀ ਹੈ, ਹੁਣ ਤੇ 3 ਸਹੀ ਹੈ, ਚੱਲ।
3, 4, 5, 6, 7, 8.
4। 7 ਕਿੱਥੇ ਯਾਰ, ਤੂੰ ਗਲਤ ਗਿਣੀ ਜਾਂਦਾ।
8, 9, 10.
ਨਹੀਂ ਯਾਰ ਰਾਜੇ, ਗਲਤ ਗਿਣੀ ਜਾਂਦਾ ਯਾਰ।
ਸਹੀ, ਸਹੀ, ਸਹੀ।
ਆ ਰੱਸੀ ਚੱਕ, ਰੱਸੀ ਚੱਕ। ਆ ਦੂਜਾ ਨਹੀਂ, ਹੋਰ ਲਾ ਯਾਰ ਥੋੜ੍ਹੇ ਜਿਹੇ। ਲਾ ਬਾਈ ਯਾਰ, ਚੱਕ। 10-10 ਹੋਰ ਲਾ ਦੇ। ਬਾਹਲਾ ਸਿਆਣਾ ਹੈ ਤਾਂ ਯਾਰ। ਹੀਰੋ ਹੈ ਹੀਰੋ ਰਾਜਾ। ਚੱਲ ਰਾਜੇ ਯਾਰ ਬਾਈ। 1, ਮੈਂ ਗਿਣਤੀ ਕਰੂੰਗਾ। 1, 2, 3, 4, 5, 6।
ਬਾਹਰ ਆਈ ਜਾਂਦਾ ਤਦ।
ਬਾਹਰ ਨਹੀਂ ਆਉਣ ਦਿੰਦੇ ਆਪਾਂ। 7, 8, 9, 10। ਚੱਲ ਇੱਧਰ ਲਾ ਦੇ। ਸ਼ਾਬਾਸ਼। ਹਿੱਲ ਨਾ ਬਾਹਲਾ, ਹਿੱਲ ਨਾ, ਤੂੰ ਪੁੱਛਾਂ ਕੱਢਦਾ, ਹਿੱਲਦਾ ਕਿਉਂ ਹੈ? ਮੁੱਛਾਂ ਨੂੰ ਵੱਟ ਅੱਡ ਦਿੰਦਾ ਹੈ। ਚੱਲ ਯਾਰ ਰਾਜੇ ਬਾਈ। ਹਾਂ, ਜੋਸ਼ ਨਾਲ ਲਾ, ਜੋਸ਼ ਨਾਲ। ਸ਼ਾਬਾਸ਼।
1, 2, 3, 4, 5, 6, 7, 8, 9, 10.
ਨਹੀਂ, ਨਹੀਂ, ਛੇ ਹੋਏ ਆ ਹਜੇ ਤੀਕ ਤਾਂ ਰਾਜੇ ਯਾਰ, ਐਂ ਕਿਉਂ ਕਰਦਾ ਹੁੰਦਾ? ਰਾਜੇ, ਚਾਰ ਲਾ ਹੋਰ ਚੱਕ ਕੇ। ਖੜਾ ਹੋ ਬਾਈ, ਚਾਰ ਲਾ।
ਕੀ ਗਿਆ?
ਕੁਛ ਨਹੀਂ ਹੁੰਦਾ ਗਾ, ਡਿੱਗ ਗਿਆ ਤਾਂ। ਤੂੰ ਹੀ ਖਾਣਾ ਇਹ, ਜੇ ਡੁੱਲ ਗਿਆ, ਡੁੱਲ ਗਿਆ। ਚੱਲ, ਚੱਲ, ਚੱਲ ਰਾਜੇ। ਡੰਬਲ ਚੱਕ, ਡੰਬਲ ਚੱਕ। ਡੰਬਲ ਚੱਕ ਬਾਈ। ਲਾ ਦੇ ਯਾਰ, ਪੂਰੇ ਲਾਇਆ ਕਰ ਜਿੰਨੇ ਮੈਂ ਆਖਾਂ। ਚੱਲ, ਹੁਣ ਠੰਡ ਆ ਗਈ, ਹੁਣ ਆਪਾਂ ਵਧਾਵਾਂਗੇ ਕੰਮ। ਚੱਲ, 1।
ਆ ਗਈ ਠੰਡ।
ਆਊ, ਆ ਗਈ, ਹੋਰ ਕਿੱਥੇ ਠੰਡ 'ਚ ਕਿੰਨਾ ਕੁ ਰਹਿ ਗਿਆ। ਚੱਲ। ਨਹੀਂ, ਮੋਟਾ ਹੋ ਜਾਏਗਾ ਕੰਜਰਾ ਬਾਹਲਾ। ਨਹੀਂ ਨਾ ਵੱਡਾ ਹੋਣ ਦੇਣਾ ਆਪਾਂ। ਚੱਲ।
ਯਾਰ।
ਐਵੇਂ ਨਹੀਂ ਹੁੰਦਾ ਗਾ, ਆਪਾਂ ਪ੍ਰੈਕਟਿਸ ਕਰਾਂਗੇ, ਕੰਮ ਕਰਿਆ ਕਰਾਂਗੇ ਖੇਤ।
ਫਿਰ ਧੁੰਦ ਹੋ ਗਈ ਨਾ, ਫਿਰ ਆਇਆ ਕਰਾਂਗੇ। ਆਇਆ ਕਰਾਂਗੇ।
ਧੁੰਦ ਪਊ ਜਦੋਂ?
ਹਾਂ।
ਧੁੰਦ 'ਚ ਆਇਆ ਕਰਾਂਗੇ। ਧੁੰਦ 'ਚ ਤਾਂ ਵਧਾ ਦੇਣਾ ਪੂਰਾ ਕੰਮ ਆਪਾਂ।
ਨਹੀਂ, ਸਿਆਲ ਆ ਗਿਆ ਨਾ।
ਹਾਂ, ਬਸ ਧੁੰਦ 'ਚ ਵਧਾ, ਚੱਲ ਚੱਲ, ਖਿੱਚ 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 ਕੇ ਰੱਖ, ਫਿਰ ਮੈਂ ਹੀ ਮਿਲਾਉਣੇ ਆ। ਝੂਲਾ ਕਿਉਂ ਮਾਰਦਾ ਬਾਈ, ਸਿੱਧਾ ਰਹਿ।
ਵਾਹਿਗੁਰੂ ਜੀ ਕਾ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜਪ ਆਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਸੱਚ।
ਸ਼ਾਬਾਸ਼।
ਏਕ ਓੰਕਾਰ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲੂ ਲਾਲ।
ਕਾਲ ਮੂਰਤ ਸਾਲਾ, ਕਾਲ। ਹਾਂ, ਕਾਲ ਮੂਰਤ।
ਜਪ ਆਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਸੱਚ।
ਹਾਂ। ਸ਼ਾਬਾਸ਼। ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਇਓ, ਆਇਓ, ਵੇਖੀਂ, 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 ਵੀਡੀਓ, ਵੀਡੀਓ। ਆਇਓ, ਆਇਓ, ਆਇਓ।
ਕਿਹਨੂੰ ਸੱਦਦਾ ਐਂ?
ਅੰਬੋ।
ਇੱਥੇ ਕੌਣ ਐ?
ਅੰਬੋ। ਅੰਬੋ ਬਾਬਾ।
ਬਾਬਾ ਕਿਹੜਾ ਸਾਲਾ, ਇੱਥੇ ਕਿਹੜਾ ਬਾਬਾ?
ਭਤੀਜਾ।
ਭਤੀਜਾ ਨਹੀਂ, ਮੈਂ ਚਾਚਾ ਤੇਰਾ, ਤੂੰ ਨਹੀਂ, ਤੂੰ ਭਤੀਜਾ।
ਨਹੀਂ, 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 ਨਹੀਂ। ਮੈਂ ਚਾਚਾ।
ਹਾਂ।
ਚਾਚਾ ਭਤੀਜਾ।
ਛੋਟਾ ਭਤੀਜਾ। ਐਡਾ ਕੁ ਥੋੜ੍ਹਾ, ਮੈਂ ਤਾਂ ਕਿੱਡਾ ਵੱਡਾ।
ਹਾਂ।
ਤੂੰ ਹੱਥ ਕਰਦਾ ਐ, ਚਿੜੀ ਦਾ ਬੱਚਾ ਮੈਂ ਕੋਈ? ਹੈਂ?
ਨਹੀਂ, ਬੱਚਾ ਹੈ।
ਤੂੰ ਬੱਚਾ ਕਿ ਮੈਂ ਬੱਚਾ?
ਮੈਂ ਨਾ।
ਤੂੰ ਬੱਚਾ ਨਹੀਂ ਗਾ ਹੁਣ, ਤੂੰ ਵੱਡਾ ਹੋ ਗਿਆ, 15, 16।
ਨਹੀਂ, ਨਹੀਂ।
ਮੇਰੇ ਕਹਿਣ ਨਾਲ ਤਾਂ ਬੱਚਾ ਬਣਿਆ ਰਹਿਣਾ ਤੂੰ। ਉਮਰ ਨੇ ਪੁੱਤ ਨਾ ਵੱਡਾ ਹੋ ਹੀ ਜਾਣਾ।
ਹਾਂ?
ਉਮਰ ਦੇ ਹਿਸਾਬ ਨਾਲ ਬੰਦੇ ਦੀ ਉਮਰ ਵੱਧਦੀ ਘਟਦੀ ਰਹਿੰਦੀ ਐ।
ਤੇ ਮੈਂ ਪੈਰ ਧੋਣਾ।
ਪੈਰ ਨਹੀਂ ਇੱਥੇ ਧੋਣੇ ਗੇ। ਫੜਾ ਇੱਧਰ ਪਾਣੀ। ਆਹੀ ਪਾਣੀ ਆਪਣੇ ਕੋਲ, ਸ਼ਾਮ ਤੀਕ ਆਪਾਂ ਇੱਥੇ ਆ।
ਯਾਰ, ਆਇਓ, ਆਇਓ, ਕਿੱਦਾਂ ਦਾ?
ਉਹ ਖਾਲੇ ਤੇ ਧਵਾ ਲਿਆਊਂਗਾ ਪਾਣੀ ਦੇ ਪੈਰ ਤੇਰੇ।
ਤੇ ਮੈਂ ਅਪ੍ਰੈਲ ਫੁੱਲ।
ਅਪ੍ਰੈਲ ਫੂਲ ਬਣਾਇਆ।
ਹਾਂ।
ਉਹ ਬੱਕਰੀਆਂ ਵੀ ਆਉਂਦੀਆਂ, ਬੱਕਰੀਆਂ ਫੜ ਲਏਂਗਾ ਇੱਕ? ਰੱਖਣੀ ਐ?
ਹਾਂ।
ਪੱਠੇ ਪਾਉਣੇ ਪਿਆ ਕਰਨਗੇ ਤੈਨੂੰ।
ਮਾਂ ਪਾਊਗੀ, ਲੈ।
ਮਾਂ ਤੇਰੀ ਪਾਊਗੀ ਪੱਠੇ, ਉਹਨੂੰ ਫਸਾ ਤੂੰ। ਉਹ ਤਾਂ ਅੱਗੇ ਹੀ ਬੜੇ ਪਸ਼ੂ ਆ ਆਪਣੇ। ਨਾ, ਨਾ, ਨਾ ਬਈ ਨਾ। ਨਾਲੇ ਇੰਦਰਜੀਤ ਤੇਰੀ ਮਾਂ ਨਹੀਂ, ਦੂਜੀ ਹੈ ਤੇਰੀ ਮਾਂ।
ਹੈਂ?
ਦੂਜੀ ਹੈ ਤੇਰੀ ਮਾਂ। ਉਹ ਚਾਚੀ ਹੈ ਤੇਰੀ।
ਚਾਚੀ ਪਾਊਗੀ ਪੱਠੇ।
ਚਾਚੀ ਪਾਊ ਪੱਠੇ ਤੇਰੀ, ਚਾਚੀ ਨੌਕਰਨੀ ਰੱਖੀ ਆ।
ਪੈਸੇ, ਪੈਸੇ।
ਪੈਸੇ ਦੇ ਦੂੰਗਾ ਤੈਨੂੰ।
ਤੇ ਪੱਠ ਲੈ ਕੇ ਚੱਲਾਂਗੇ।
ਹੈਂ?
ਪੱਠ ਲੈ ਕੇ ਚੱਲਾਂਗੇ।
ਪੱਠ ਨਹੀਂ, ਆਪਾਂ ਬੱਕਰੀ ਲਵਾਂਗੇ। ਪੱਠ ਨਹੀਂ, ਬੱਕਰੀ ਲਵਾਂਗੇ।
ਤੇ ਮੈਂ ਕਹੂੰਗੀ ਰਾਤ ਨੂੰ।
ਤੇ ਫਿਰ ਤੇਰੀ ਮੰਜੀ ਕੋਲੇ ਡਾਹ ਦੂੰ।
ਠੀਕ ਹੈ।
ਹਾਂ, ਤੂੰ ਪੈ ਜੀਂ ਨਾ ਕੋਲੇ, ਚੁੱਪ ਕਰਾ ਲਈਂ ਉਹਨੂੰ। ਉਹ ਆਉਂਦੇ ਆ, ਪੁੱਛ ਲੈਣਾ ਮੈਂ ਵੀ ਬੱਕਰੀ ਦੇ ਜਾਓ ਯਾਰ ਇਹਨੂੰ। ਤੂੰ ਮੰਗ ਲਈਂ ਨਾ।
ਠੀਕ ਹੈ।
ਤੂੰ ਅਸੀਂ ਵੀ ਪੈਸੇ ਦੇ ਦਿਆਂਗੇ। ਜਾਂ ਘੋੜੀ ਲੈ ਆਓ ਇੱਕ ਸਾਡੇ ਤੋਂ ਕਹਿ।
ਤੂੰ ਲਿਆ।
ਹੈਂ?
ਤੂੰ ਲਿਆ ਘੋੜੀ।
ਮੈਂ ਤਾਂ ਨਹੀਂ ਆਪਦੀ ਘੋੜੀ ਦਿੰਦਾ ਬਾਈ।
ਤੇ ਮੰਗ। ਮੰਗੋ ਨਾ।
ਮੰਗ ਕੀ, ਪੈਸੇ ਫੜਾ, ਅਗਲੇ ਦੇ ਦੇਣਗੇ। ਬੱਕਰੀ ਆਂਹਦਾ ਯਾਰ, ਬੱਕਰੀ ਮੰਗ। ਕਿਉਂ ਵੀ? ਬੱਕਰੀ ਆਂਹਦਾ ਯਾਰ ਮੁੰਡਾ ਇੱਕ। ਆਂਹਦਾ ਬੱਕਰੀ ਮੰਗ ਆਂਹਦਾ ਇਹਨਾਂ ਤੋਂ।
ਲੈਣੀ ਹੈ ਨੇ?
ਹੋਰ ਯਾਰ।
ਲੈ ਲਵੇ।
ਬਸ। ਕਿੱਡੀ ਕੁ ਲੈਣੀ ਐ? ਐਡੀ ਕੁ ਲੈਣੀ ਕਿ ਓਡੀ ਲੈਣੀ ਐ?
ਆ ਲੈਣੀ।
ਹੈਂ? ਦੁੱਧ ਪਿਆਊ ਆਪੇ। ਉਹ ਯਾਰ ਕੋਈ ਬੱਕਰਾ ਹੋਇਆ ਤਾਂ ਦੇ ਦਿਓ ਫਿਰ ਇੱਕ ਸਾਨੂੰ। ਦੋ ਦੇ ਦਿਓ, ਦੋ ਬੋਲਣਗੇ ਨਹੀਂ। ਸਾਡੇ ਕੋਲੇ ਇੱਕ ਵਾੜੀ ਜਿਹੀ ਸੁੰਨੀ ਪਈ ਆ, ਉੱਥੇ ਘੋੜੀਆਂ ਤਾਂ ਹੈ ਨਹੀਂ, ਘਟ ਗਈਆਂ, ਵੇਚਤੀਆਂ ਅਸੀਂ। ਤੇ ਮੈਂ ਵੇਹਣਾ ਅਮਰੂਦ ਆ, ਤੂੰ ਬੈਠ। ਹੈਂ?
ਤੂੰ ਚੋਰੀ ਕਰੇਗਾ?
ਅਜੇ ਵੀ 10 ਦਿਨ ਨਹੀਂ ਕਰਦੇ ਗੇ। 8-10 ਦਿਨ ਕੱਢ, ਠੰਡ ਆ ਨਾ। ਠੰਡ 'ਚ ਇੱਕ ਦੋ ਬਣਿਆ ਕਰਨਗੇ, ਆਪਣਾ ਡੰਗਾ ਲੈ ਹੀ ਜਾਣਾ। ਭੈਣ ਚੋ ਤੋਤਾ ਪੈਂਦਾ ਯਾਰ। ਸ਼ਿਕਾਇਤ ਲਾਊਂਗਾ ਅੱਜ ਤੇਰੀ ਮੈਂ। ਮੈਂ ਸ਼ਿਕਾਇਤ ਲਾਊਂਗਾ ਤੇਰੀ।
ਕਿਹਨੂੰ?
ਕਿਹਨੂੰ ਲਾਵਾਂ, ਤੇਰੀ ਮਾਂ ਨੂੰ ਕਿ ਤੇਰੇ ਪਿਓ ਨੂੰ?
ਪਿਓ ਨੂੰ।
ਮਾਂ ਨੂੰ ਲਾਊਂ, ਉਲਟ ਲਾਊਂ।
ਨੀਟਾ, ਨੀਟਾ।
ਹੈਂ?
ਨੀਟਾ ਬਾਈ।
ਕਿੱਥੇ ਹੈ?
ਇੱਥੇ।
ਉਹ ਘਰੇ ਆ ਆਪਦੇ। ਆ ਸੇਬ ਖਾ ਲਾ ਤੂੰ, ਆਹ ਚਾਕੂ ਨਾਲ ਇਹ ਕੱਟ ਦੇਣਾ, ਮੈਂ ਖਾ ਲੈਣਾ ਇਹ ਅਮਰੂਦ। ਠੀਕ ਹੈ?
ਮੈਂ ਖਾਊਂਗਾ।
ਤੈਨੂੰ ਦੇ ਦੂੰਗਾ ਥੋੜ੍ਹਾ ਜਿਹਾ, ਕਰੜਾ ਇਹ ਚਾਚਾ।
ਇਹ ਕਿ ਕੱਚਾ ਹੈ।
ਕੱਚਾ ਹੈ ਤਾਂ ਮੈਂ ਤਾਂ ਥੋੜ੍ਹਾ ਜਿਹਾ ਖਾਣਾ ਬਸ ਊਂ ਹੀ।
ਆਹ ਕੀ ਕਰਦਾ ਨਾ? ਆ ਕੀ ਹੋਈ? ਆ ਕੀ ਹੋਈ ਗੱਲ?
ਕੀ ਗੱਲ ਹੋ ਗਈ ਹੈ?
ਮੈਂ ਕੱਚਾ।
ਚੱਲ ਤੂੰ ਡੰਬਲ ਚੱਕ ਦਵਾ ਦਵ, ਗੱਲਾਂ ਨਾ ਕਰ, ਸੇਬ ਦੀ ਫਾੜੀ ਖਾ।
ਸ਼ਰਾਬ। ਮੈਂ ਕਿ ਚਾਹ ਪੀਤੀ ਹੋਣਾ।
ਹੈਂ?
ਸ਼ਰਾਬ।
ਸ਼ਰਾਬ? ਸ਼ਰਾਬ ਨਹੀਂ ਪੀਈਦੀ ਹੁੰਦੀ।
ਮੈਂ ਨਹੀਂ।
ਹਾਂ।
ਨੀਟਾ ਨੇ।
ਹਾਂ, ਨੀਟਾ ਸ਼ਰਾਬ ਪੀਣ ਲੱਗ ਗਿਆ। ਹਟ ਜੂਗਾ।
ਉਹਨੂੰ ਫੋਨ ਕਰ ਲਾ। ਪੁਲਿਸ ਲੈ ਦੂ ਉਹਨੂੰ।
ਪੁਲਿਸ ਨਹੀਂ, ਸ਼ਰਾਬ ਵਾਲੇ ਨੂੰ।
ਹਟਾਉਗੀ।
ਸ਼ਰਾਬ ਵਾਲੇ ਨੂੰ ਕੀ ਪੁਲਿਸ ਨੇ, ਸ਼ਰਾਬ ਤਾਂ ਪਿਆਉਂਦੀ ਆ ਪੁਲਿਸ ਤਾਂ। ਸ਼ਰਾਬ ਵਾਲੇ ਨੂੰ ਨਹੀਂ ਫੜਦੀ ਹੁੰਦੀ।
ਫੇਰ?
ਲੜਾਈ ਕਰਨ ਵਾਲੇ ਨੂੰ, ਚੋਰੀ ਕਰਨ ਵਾਲੇ ਨੂੰ, ਕਿਸੇ ਨੂੰ ਮਾਰਨ ਵਾਲੇ, ਡਾਕਾ ਡਾਲਣ ਵਾਲੇ ਨੂੰ। ਸ਼ਰਾਬ ਵਾਲੇ ਨੂੰ ਨਹੀਂ ਫੜਦੀ। ਤੈਨੂੰ ਫੜਾ ਦੇਣਾ ਫੋਨ ਕਰਕੇ।
ਏ।
ਹੂੰ।
ਮੈਂ ਤੂੰ ਲਾ ਦੇਂਗਾ ਪਿਓ ਤੂੰ।
ਹਾਂ।
ਤੂੰ ਲਾ ਦੇਂਗਾ।
ਮੈਂ ਕਹਿ ਦੂੰ ਉਹਨਾਂ ਨੂੰ, ਲੈ ਜਾਓ ਯਾਰ, ਇਹ ਖਰਾਬ ਕਰਦਾ ਮੈਨੂੰ।
ਠੀਕ ਹੈ।
ਹੋਰ ਕੁਛ ਨਹੀਂ ਆਂਹਦੀ ਤੈਨੂੰ, ਥਾਣੇ ਬੈਠਾ ਨਹੀਂ ਹੁੰਦੇ।
ਫਿਰ ਮੈਂ ਆ ਜੂਗਾ ਰੋਣਾ ਮੈਨੂੰ ਫਿਰ।
ਹੂੰ।
ਰੋਣਾ।
ਰੋਂਦਾ ਤੂੰ ਹੈ ਹੀ ਨਹੀਂ।
ਹਾਂ।
ਰੋਂਦਾ ਤਾਂ ਹੈ ਹੀ ਨਹੀਂ ਤੂੰ।
ਮੈਂ ਲੱਗ ਗਈ ਪੁਲਿਸ ਐਵੇਂ।
ਨਕਲੀ ਰੋਣਾ ਰੋਏਗਾ? ਨਕਲੀ ਨੁਕਲੀ ਨਹੀਂ ਵੇਂਹਦੇ ਉਹ। ਉਹਦਾ ਬਸ ਕੁੱਟਦੇ ਆ ਫਿਰ ਡੰਡੇ ਨਾਲ ਤੇਰੇ ਵਰਗਿਆਂ ਨੂੰ। ਨਹੀਂ ਕੁੱਟਦੇ ਪੁੱਤ, ਮੈਂ ਹੱਸੀ ਜਾਂਦਾ। ਤੂੰ ਕਿਹੜਾ ਭੈਣ ਡਾਕਾ ਮਾਰਿਆ, ਤੈਨੂੰ ਕੋਈ ਸਾਲੇ ਲਾਹ ਦਾ ਕੋਈ ਕੁੱਟੂਗਾ? ਕੋਈ ਨਹੀਂ ਕੁੱਟਦਾ ਤੈਨੂੰ। ਠੀਕ ਹੈ? ਹਾਂ। ਚੱਲ ਉੱਠ, ਡੰਬਲ ਚੱਕ ਮੇਰਾ ਭਰਾ। ਚੱਲ ਚੱਲ, ਇੱਕ ਸੈੱਟ ਲਾ ਲਈਏ, ਫਿਰ ਇੱਕ ਉਹ ਲਾਵਾਂਗੇ, ਫਿਰ ਮੈਂ ਲਾਵਾਂ ਆਪਦਾ। ਫਿਰ ਟਾਈਮ ਤਾਂ ਆਪਣੇ ਕੋਲੇ ਥੋੜ੍ਹਾ ਹੀ ਹੈ, ਚੱਲ।
ਆਪਣਾ ਹੋ ਜੂਗਾ ਅੱਠ ਨਾ।
ਕੁਛ ਨਹੀਂ ਹੁੰਦਾ ਗਾ, ਚੱਕ ਆਹ। ਲਾ ਲਾ, ਗਿਣਤੀ ਸਹੀ ਕਰਿਆ ਕਰ, ਗਿਣਤੀ ਨਾ ਗਲਤ ਕਰਿਆ ਕਰ।
ਮੈਂ ਖਾਣਾ।
ਨਹੀਂ, ਬਾਅਦ ਚ ਖਾ ਲਈਂ ਤੂੰ, ਕੇਰਾਂ ਡੰਬਲ ਲਾ। ਫਿਰ ਖਾਈ ਜਾਈਂ, ਸਾਹ ਲੈ ਲੈ। ਨਾਲੇ ਆਹ ਨਾਲ ਨਹੀਂ ਖਾਣਾ ਹੁਣ ਤਾਂ, ਅੱਜ ਤਾਂ ਖਾ ਲਿਆ, ਚੱਲ ਕੋਈ ਨਹੀਂ, ਕੱਲ੍ਹ ਵੀ ਖਾ ਲਿਆ, ਨਾਲ ਨਹੀਂ ਖਾਣਾ ਗਾ। ਪਹਿਲਾਂ ਖਾ ਲਿਆ ਕਰ ਜਾਂ ਪਿੱਛੋਂ, ਬਾਅਦ ਚ ਖਾ ਲਿਆ ਕਰ, ਬਾਅਦ ਚ ਖਾ ਲਿਆ ਕਰ। ਚੱਲ।
ਤੂੰ ਬੋਲੀ ਨਾ ਮੈਂ ਤੋਂ ਤਾਂ।
ਪਿਕਨਿਕ ਮਨਾਉਣਾ ਹੀ ਹੈ?
ਹਾਂ।
ਪਿਕਨਿਕ ਤਾਂ ਮਨਾ ਰਹੇ ਹਾਂ ਆਪਾਂ ਫਿਰ।
ਲੱਡੂ ਲੈ, ਲੱਡੂ ਇੱਥੇ ਬਣਾਉਣ ਪਿਕਨਿਕ ਤੇ।
ਲੱਡੂ ਨਹੀਂ ਖਾਣੇ, ਮਿੱਠਾ ਨਹੀਂ ਖਾਣਾ ਤੂੰ।
ਕਿਉਂ?
ਮਿੱਠੇ ਨਾਲ ਮੋਟਾ ਹੋ ਜਾਏਗਾ ਬਾਈ, ਅੱਗੇ ਮੋਟਾ ਹੈ ਤੂੰ।
ਫਿਰ ਚੱਲਦੇ ਆ ਗਿਆ ਬਾ ਫਿਰ।
ਹਾਂ, ਫਿਰ ਭੈੜਾ ਲੱਗੂਗਾ। ਫਿਰ ਵਿਆਹ ਵੂ ਨਹੀਂ ਹੋਣਾ ਤੇਰਾ।
ਤੇਰੀ ਵਹੁਟੀ ਆ ਜਾਊਗੀ। ਤੇ ਨਹੀਂ, ਨਹੀਂ।
ਚੰਗਾ, ਚੱਲ ਚੱਲ ਲਾ ਤੂੰ, ਗੱਲਾਂ ਨਾ ਕਰ ਬਾਹਲੀਆਂ। ਖਿੱਚੀ ਆ, ਖਿੱਚੀ ਆ, ਖਿੱਚੀ ਆ, ਤੇਜ਼ ਤੇਜ਼।
ਠੀਕ ਹੈ। ਹੋਰ?
ਉਹ ਵੇਹਣਾ ਕੀ ਆ, ਉਧਰ ਕੀ ਬੈਠਾ? ਊਂ ਸੱਪ ਨਾ ਕਿਤੇ ਸਾਲਾ ਕੁੱਤਾ ਗੱਪੀ।
Five,
ਗੱਪ ਨਾ ਮਾਰਿਆ ਕਰ ਰਾਜੇ।
Seven, eight, 10. ਮਾਰੀਂ ਨਾ ਮੈਨੂੰ।
ਉਹ ਗੰਨਾ ਹੈ ਤਾਂ ਗੰਨਾ ਚੂਪਦੇ ਆ, ਮੈਂ ਚੂਪੂਆਂ ਬਾਅਦ ਚ।
ਅਤੇ ਮੈਂ ਸਿੱਕਿਆ ਤੇ ਗੰਨਾ।
ਹਾਂ।
Seven, eight, nine, 10.
ਚੱਲ।
One, two, three, four,
ਗਿਣਤੀ ਸਹੀ ਕਰ।
Five, six,
ਸਹੀ ਕਰੀ ਜਾਂਦਾ ਹੁਣ, ਸਹੀ ਕਰੀ ਜਾਂਦਾ।
Seven, eight, nine, 10.
ਤਾਂਹ ਵਾਲੇ ਲਾ ਲਾ, ਤਾਂਹ ਵਾਲੇ।
ਗਿਣਤੀ ਪੈਂਦੀ ਹੈ।
One.
One, Two, three, four, five.
two. Four five ਕਿੱਥੋਂ ਆ ਗਿਆ?
Six,
four ਹੋਇਆ, ਫੋਰ।
Seven, eight, nine, 10.
five. ਉਹ ਰਾਜੇ ਯਾਰ, 10 ਨਹੀਂ ਹੋਏ, ਐਂ ਜ਼ੁਲਮ ਨਾ ਕਰ, ਸਹੀ ਲਾ ਯਾਰ, ਫਿਰ ਮੈਂ ਨਾਰਾਜ਼ ਹੋ ਜੂ, ਮੈਂ ਲੈ ਕੇ ਨਹੀਂ ਆਉਣਾ ਤੈਨੂੰ।
ਅੱਛਾ।
ਹਾਂ।
Four, five, six, seven, eight, nine, 10. One, two, three, four, five, six, seven, eight, 10.
ਗਿਣਤੀ ਗਲਤ ਹੈ, ਲੈ। ਲੈ, ਲੈ। ਇੱਕ ਲਾ ਕੇ ਯਾਰ ਤਿੰਨ ਗਿਣਤੀ ਕਰਦਾ ਯਾਰ, ਤੇਰੇ ਨਾਲ ਪੰਗਾ ਪਾਉਣਾ ਪਊ ਹੁਣ। ਹੈਂ, ਤੂੰ ਬਦਮਾਸ਼ ਹੋ ਗਿਆ ਬੰਦਾ ਯਾਰ।
ਹਾਂ।
ਹੈਂ? ਹੋਰ ਯਾਰ।
ਤੂੰ ਵੀ ਆ ਬਦਮਾਸ਼।
ਮੈਂ ਤਾਂ ਕੋਈ ਨਹੀਂ, ਮੈਂ ਚਾਚਾ ਤੇਰਾ।
ਮੈਂ ਨਾ ਬਦਮਾਸ਼।
ਤੂੰ ਚਾਚਾ ਕਿ ਭਤੀਜਾ?
ਮੈਂ ਚਾਚਾ, ਤੂੰ ਛੋਟਾ ਭਤੀਜਾ।
ਛੋਟਾ ਸਾਲਾ ਐਡਾ ਕਿੱਡਾ ਕਾ, ਮੇਰੇ ਦਾੜ੍ਹੀ ਬੱਗੀ ਆ ਗਈ, ਛੋਟਾ।
ਦਾੜ੍ਹੀ ਪਾਪਾ।
ਖਰਗੋਸ਼ ਦਾ ਬੱਚਾ ਕੋਈ ਮੈਂ ਕਿ ਚਿੜੀ ਦਾ ਬੱਚਾ ਵੀ ਐਡਾ ਕੱਥ ਕਰਦਾ। ਹੈਂ? 5 ਮਿੰਟ ਹੋਰ ਰਹਿ ਗਏ ਆਪਣੇ ਬਸ, ਫਿਰ ਤੂੰ ਆਪਦਾ।
ਹੈਂ?
ਫਿਰ ਚੱਲਾਂਗੇ ਆਪਾਂ, ਮੈਂ ਲਾ ਕੇ ਮਿਹਨਤ ਕਰਕੇ ਚੱਲਾਂਗੇ। ਠੀਕ ਹੈ? 40 ਮਿੰਟ, 40-50 ਮਿੰਟ ਲੱਗਣਗੇ, ਅੱਧਾ ਘੰਟਾ ਲੱਗੂ ਆਪਾਂ ਨੂੰ ਪਾਉਣਾ।
ਹੋ ਜੂਗਾ ਆਪਣਾ। ਫਿਰ ਆਟੇ ਹੋ ਜੂਗਾ ਆਪਣਾ।
ਉਹ ਕੁਛ ਨਹੀਂ, ਤੂੰ ਖਿੱਚ, ਖਿੱਚ ਲਾ ਦਵਾ ਦਵਾ, ਆ ਲਾ।
ਨੇਰਾ।
ਬੈਠਕਾਂ ਲਾਉਣੀਆਂ ਥੋੜ੍ਹੀਆਂ ਹੀ ਆ, ਹਨੇਰੇ ਤੋਂ ਪਹਿਲਾਂ ਚੱਲ ਵੜਾਂਗੇ, ਹਜੇ ਤਾਂ ਟਾਈਮ ਹੀ ਬਹੁਤ ਪਿਆ।
ਹੋਈ ਨਾ ਕੰਮ।
ਹੈਂ?
ਕਰਦਾ ਕੰਮ।
ਘਰੇ ਤਾਂ ਕਿਹੜਾ ਆਪਣੇ ਸੈੱਟ ਆ ਆਪਣਾ ਕੰਮ। ਆਪਣੇ ਘੋੜੀਆਂ ਨੂੰ ਪਾਣੀ ਪਿਆਇਆ, ਗਾਈਆਂ ਨੂੰ ਪਿਆਇਆ, ਬਸ। ਨੀਰਾ ਪੱਠਾ ਬਿਨੇ ਪਾ ਦੂਗਾ।
ਮੈਂ ਉਹ ਲੈ ਕੇ, ਬਾਲਟੀ ਲੈ ਕੇ।
ਕੱਲ੍ਹ ਤੂੰ ਅਮਰੀਕੇ ਨੂੰ ਆਖਿਆ ਵੀ ਅਮਰੀਕਾ ਤੂੰ ਨਾ ਆਈਂ, ਮੈਂ ਪਾ ਲੂੰਗਾ ਪੱਠੇ, ਆਖਿਆ ਸੀ ਨਾ?
ਹਾਂ।
ਤੇ ਪਾਏ ਨਹੀਂ ਫਿਰ। ਤੂੰ ਤਾਂ ਸੁੱਤਾ ਪਿਆ ਸੀ ਤੜਕੇ ਜਦੋਂ ਉਹ ਖਾਣਾ ਮੰਗੀ ਜਾਂਦੇ ਸੀ ਪਸ਼ੂ।
ਹਾਂ।
ਬੰਦਾ ਯਾਰ ਗਲਤ ਆ ਤੂੰ ਰਾਜੇ ਯਾਰ।
ਮੈਂ ਤਾਂ ਨਹੀਂ ਪਾਇਆ।
ਹੈਂ?
ਤਾਂ ਨਹੀਂ ਪਾਇਆ ਪੱਠੇ।
ਕਿਉਂ ਨਹੀਂ ਪਾਏ ਫਿਰ?
ਮੈਂ ਸੁੱਤਾ ਪਿਆ ਸੀ।
ਸੁੱਤਾ ਪਿਆ ਸੀ? ਫਿਰ ਸਾਰੀ ਰਾਤ ਸੌਂ ਕੇ ਰੱਜਿਆ ਨਹੀਂ ਤੂੰ?
ਬੱਚੇ ਨੂੰ ਸੌਣਾ ਹੀ ਆ।
ਬੱਚਾ ਨਹੀਂ ਗਾ ਤੂੰ ਬਾਈ, ਹੁਣ ਤੂੰ ਵੱਡਾ ਹੋ ਗਿਆ।
ਮੈਂ ਬੱਚਾ ਹੀ ਆ।
ਨਹੀਂ ਬੱਚਾ ਤੂੰ।
ਲਾ ਗੱਲ।
ਲੈ, ਤੂੰ ਵੱਡਾ ਹੋ ਗਿਆ, 15 ਸਾਲ ਦਾ ਤੂੰ।
ਮੈਂ ਪੈਸਲ ਆ, ਪੈਸਲ।
ਸਪੈਸ਼ਲ ਹੈ?
ਹਾਂ।
ਸਪੈਸ਼ਲ ਕੀ ਹੈ? ਤੇਰੇ ਦੋ ਹੱਥ ਤੇਰੇ ਆ, ਦੋ ਮੇਰੇ ਆ, ਦੋ ਲੱਤਾਂ ਤੇਰੇ, ਦੋ ਮੇਰੇ ਆ।
ਹਾਂ, ਫਿਰ?
ਦੋ ਅੱਖਾਂ, ਸਪੈਸ਼ਲ ਕੀ ਹੈ? ਵੱਧ ਕੀ ਹੈ ਤੇਰੇ 'ਚ, ਘੱਟ ਕੀ?
ਸਪੈਸ਼ਲ ਬੱਚਾ।
ਇਹ ਕਿਹਨੇ ਕਿਹਾ ਤੈਨੂੰ?
ਉਹਦੇ ਸਿਰ ਕਹਿੰਦਾ ਸੀ, ਬੱਚੋ ਆਓ।
ਸਾਰਾ?
ਹਾਂ।
ਸਪੈਸ਼ਲ ਬੱਚੇ ਆਓ।
ਹਾਂ।
ਅੱਛਾ, ਤੂੰ ਫੀਡ ਕਰ ਲਿਆ ਵੀ ਮੈਂ ਸਪੈਸ਼ਲ ਬੱਚਾ ਹਾਂ।
ਹਾਂ।
ਸਪੈਸ਼ਲ ਸਪੂਸ਼ਲ ਨਹੀਂ ਗਾ, ਹੁਣ ਤੂੰ ਵੱਡਾ ਹੋ ਗਿਆ।
ਨਹੀਂ, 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 ਨਹੀਂ। ਮੈਂ ਸਪੈਸ਼ਲ, ਤੂੰ ਹੈ ਵੱਡਾ।
ਮੈਂ ਤਾਂ ਵੱਡਾ ਹੀ ਐ, ਮੈਂ ਤਾਂ ਮੰਨੀ ਜਾਂਦਾ, ਤੂੰ ਨਹੀਂ ਮੰਨਦਾ ਵੀ ਮੈਂ ਵੱਡਾ ਹੋ ਗਿਆ, ਮੈਂ ਬੱਚਾ ਹੀ ਆਂ ਦਾ। ਵੱਡਾ ਹੋ ਗਿਆ ਬਾਈ ਤੂੰ।
ਵੱਡਾ ਹੀ ਆ।
ਗੱਭਰੂ ਹੋ ਗਿਆ ਹੁਣ ਤੂੰ। ਪੰਜਾ ਲਾਉਣਾ ਹੁੰਦਾ ਨਾ ਮੇਰੇ ਨਾਲ ਤੂੰ?
ਹਾਂ। ਔਰ ਰੌਲਾ ਪਾਉਂਦਾ ਸੀ, ਪਾਪਾ, ਪਾਪਾ, ਪਾਪਾ ਹਾਰ ਗਿਆ।
ਲਾਓ।
ਰੌਲਾ ਪਾਉਂਦਾ ਸੀ।
ਤੂੰ ਰੌਲਾ ਕਿਉਂ ਪਾਉਣਾ ਹੁੰਦਾ ਫਿਰ? ਫਿਰ ਬੇਇੱਜ਼ਤੀ ਕਰ ਦੇਣਾ ਪਾਪੇ ਦੀ, ਪਾਪਾ ਹਾਰ ਗਿਆ, ਪਾਪਾ ਹਾਰ ਗਿਆ।
ਆਏ ਪੰਜਾ ਲਾਈਏ।
ਹੈਂ? ਹੁਣ ਨਹੀਂ ਲਾਉਣਾ ਤੇਰੇ ਨਾਲ।
ਆ ਕੀ ਵੀ, ਵੀ, ਵੀ।
ਨਹੀਂ, ਤੂੰ ਬਦਮਾਸ਼ੀ ਕਰਦਾ, ਚੱਕ ਜਾਨਾ।
ਨਹੀਂ, ਨਹੀਂ ਕਰਦਾ, ਪਲੀਜ਼, ਪਲੀਜ਼, ਪਲੀਜ਼। ਆ ਕਰੀਏ।
ਹੈ ਨਹੀਂ ਗਾ, ਹੈ ਨਹੀਂ, ਪਲੀਜ਼ ਪਲੂਜ਼।
ਇੱਕ ਵਾਰ, ਇੱਕ ਵਾਰੀ, ਇੱਕ ਵਾਰੀ, ਪਲੀਜ਼।
ਨੋ।
ਪਲੀਜ਼। ਇੱਕ ਵਾਰੀ ਹੋ ਜੂਗੀ ਵਿਆਹ। ਮੈਂ ਬੋਲਦਾ ਨਹੀਂ, ਮੈਂ ਕੱਟੀ ਆ।
ਹੱਸੀ ਤਾਂ ਜਾਂਦਾ ਤੂੰ।
ਮਸਤੀ ਕਰਤਾ ਹੈ।
ਮਸਤੀ ਕਰਦਾ, ਆਪਦੇ ਚਾਚੇ ਨਾਲ ਗੁੱਸੇ ਨਹੀਂ ਹੋਈਦਾ ਹੁੰਦਾ। ਮੈਂ ਚਾਚਾ ਕਿ ਪਾਪਾ ਤੇਰਾ?
ਤੂੰ ਮੇਰਾ ਚਾਚਾ, ਤੂੰ ਮੇਰਾ ਭਤੀਜਾ।
ਭਤੀਜਾ ਤੇਰਾ ਮੈਂ?
ਹਾਂ।
ਚਲੋ ਭਾਈ।
ਛੋਟਾ।
ਉਹ ਤੋਤਾ ਨਹੀਂ ਸਾਲਾ, ਬੰਦਾ ਮੈਂ।
<laughs> ਤੋਤਾ ਨਹੀਂ, ਛੋਟਾ।
ਛੋਟਾ? ਅੱਛਾ। ਛੋਟਾ ਮੈਂ ਐਡਾ ਕਿ ਜਿੱਡਾ ਕੁ ਹੱਥ ਕਰਦਾ ਤੂੰ?
ਹਾਂ।
ਠੀਕ ਹੈ।
ਮੈਂ ਤਾਂ ਦੇਣਾ। ਹਾਂ ਨਾ, ਹੋਟਲ।
ਕਿਹਨੂੰ? ਦੋਸਤ ਨੂੰ?
ਹਾਂ।
ਹਾਂ। ਕੀ ਕਹਿਣਾ?
ਤੇ ਪਾਰਟੀ ਕਰਨੀ ਆ।
ਹਾਂ?
ਬਰਗਰ, ਪੀਜ਼ਾ।
ਹਾਂ।
ਪਕੌੜੀਆਂ, ਜੂਸ।
ਨਹੀਂ ਖਾਣਾ ਉਹ, ਕੁਛ ਨਹੀਂ ਖਾਣਾ ਉਹ। ਕਿੰਨੇ ਦਿਨ ਹੋ ਗਏ ਬੰਦ ਕਰੇ ਨੂੰ ਆਪਾਂ, ਨਹੀਂ ਖਾਣਾ ਉਹ।
ਐਵੇਂ ਕਿਉਂ ਕਰਤਾ ਮੈਂ?
ਉਹ ਦੇਸੀ ਖਾਣਾ ਖਾਂਦੇ ਹੁੰਦੇ ਆਪਾਂ।
ਹੈਂ?
ਦੇਸੀ ਖਾਣਾ। ਘਰੇ ਬਣਿਆ।
ਘਰ ਦਾ। ਘਰ ਦਾ ਖਾਣਾ ਖਾਣਾ ਹੀ ਹੈ।
ਘਰ ਦਾ, ਘਰ ਦਾ। ਜਿੱਦੇ ਕੋਈ ਵਿਆਹ ਤੇਰਾ ਹੋਇਆ ਨਾ, ਉਦੇ ਖਵਾਊਂਗਾ ਤੈਨੂੰ ਬਰਗਰ ਬੁਰਗਰ ਦਾ। ਹਾਂ।
ਇਹ ਬਹੂ ਖਾਊਗੀ ਬਰਗਰ।
ਆ ਤੇਰੀ ਬਹੂ?
ਹਾਂ।
ਖਵਾਉਣੇ ਹੁਣ ਬਰਗਰ? ਖਵਾ ਦਿਆ ਕਰਾਂਗੇ। ਚੱਲ ਰੱਸੀ ਆ ਦੂਜਾ ਆ ਲਾ ਲਾ ਸ਼ੋਲਡਰਾਂ ਵਾਲੀ।
ਲਾਉਣਾ।
ਹੈਂ?
ਲਾਉਣਾ ਹੈ।
ਥੱਕ ਗਿਆ? ਥੱਕਿਆ ਥੁੱਕਿਆ ਨਹੀਂ ਗਾ ਤੂੰ, ਸ਼ੇਰ ਬੰਦੇ ਥੋੜਾ ਥੱਕਦੇ ਹੁੰਦੇ ਆ।
ਥੱਕਾ ਪਿਆ।
ਓ ਯਾਰ ਨਹੀਂ ਯਾਰ।
ਆ ਕੀ ਹੋਈ ਗੱਲ?
ਹੁਣ ਤੈਨੂੰ ਕਿੰਨੇ ਦਿਨ ਹੋ ਗਏ ਸਫ਼ਰ ਕਰਕੇ, ਹੁਣ ਥਕੇਵਾਂ ਆਈ ਦੀ ਤੈਨੂੰ 5-4 ਦਿਨ ਹੋ ਗਏ ਆਏ ਨੂੰ, ਥਕੇਵਾਂ ਪਿਆ ਹੀ ਹੈ ਅਜੇ ਤੀਕ।
ਆ ਕੀ ਹੋਈ ਗੱਲ, ਐਵੇਂ ਹੁੰਦਾ ਹੈ।
ਉਹ ਹੁੰਦਾ ਤਾਂ ਹੈ, ਉਦੋਂ 2-3 ਦਿਨ ਮੰਨ ਲਿਆ, ਕੱਲ੍ਹ ਮੰਨ ਲਿਆ ਵੀ ਹੁੰਦਾ ਹੈ।
ਹਾਂ।
ਹੁਣ ਰੋਜ਼ਾਨਾ ਥੋੜਾ ਤੇਰੇ ਦਰਦ ਹੁੰਦਾ ਹੈ। ਗੱਪ ਨਾ ਮਾਰਿਆ ਕਰ।
ਗੱਪ ਤੂੰ ਮਾਰਦਾ ਪਹਿਲਾਂ।
ਮੈਂ ਕਦੋਂ ਮਾਰਦਾ? ਮੈਂ ਤਾਂ ਕਹਿੰਦਾ ਨਹੀਂ ਹੁੰਦਾ, ਮੇਰੇ ਤਾਂ ਹੁੰਦਾ ਹੀ ਨਹੀਂ। ਤੂੰ ਕਹਿੰਦਾ ਮੇਰੀ ਲੱਤ ਦੁਖਦੀ ਆ, ਮੇਰੇ ਐਂ ਹੁੰਦਾ, ਬਹਾਨੇਬਾਜ਼ੀਆਂ।
ਇੱਥੇ ਦੇ ਲੱਤ।
ਹੈਂ? ਨਹੀਂ ਨਹੀਂ, ਚੱਲ। ਆ ਲੈ।
ਮਾਰੀਂ ਨਾ, ਨਾ।
ਉਹ ਮਾਰਦਾ ਅੱਗੇ ਕਿੰਨਾ ਕੁ ਤੇਰੇ ਮਾਰਦਾ ਮੈਂ?
ਮੈਂ ਐਵੇਂ ਹੋ ਗਿਆ।
ਹਾਂ, ਅੱਗੇ ਮਾਰਿਆ ਤੈਨੂੰ ਕਿਤੇ? ਫੇਰ ਚੱਲ ਫੜ। ਲਾ, ਤੂੰ ਬਦਮਾਸ਼ੀ ਕਰਦਾ, ਤੂੰ ਕਾਬੂ ਹੀ ਨਹੀਂ ਆਉਂਦਾ। ਉਹ ਇਹ ਨਹੀਂ, ਬਾਅਦ ਚ ਖਾਈਂ, ਰੱਖ ਇੱਥੇ।
ਕਿਉਂ?
ਰੱਖ ਯਾਰ ਰਾਜੇ, ਫੇਰ ਖਾ ਲਈਂ ਯਾਰ। ਆ ਚੱਕ।
ਲੈ, ਆ ਕੀ ਹੋ ਗਈ ਗੱਲ?
ਉਹ ਕਿੰਨਾ ਹੋ ਗਿਆ ਖਾਂਦੇ ਨੂੰ ਤੈਨੂੰ ਯਾਰ।
ਸੁਣਿਆ ਕਰ ਗੱਲ।
ਸੁਣ ਲਈ ਗੱਲ ਮੈਂ, ਚੱਲ। ਪੈਰਾਂ ਥੱਲੇ ਦੇ ਇੱਕੋ ਜਿਹੀ ਕਰਕੇ ਰੱਸੀ, ਰਬੜ।
ਵੇਖ ਵੇਖ, ਕੀ ਵੇਹਣਾ ਉਧਰ, ਕੁਛ ਨਹੀਂ ਗਾ।
ਸਨੇਕ।
ਉਹ ਐ ਨਹੀਂ ਵੜ ਸਕਦਾ ਸਨੇਕ ਆ, ਜੱਦਾ ਸਨੇਕ ਦਾ। ਇੱਥੋਂ ਕਿੱਥੋਂ ਵੜ ਜੂਗਾ? ਬੰਦ ਆ ਗੇਟ ਆਪਣਾ, ਆਪਾਂ ਹੀ ਖੋਲ੍ਹਿਆ ਇਹ।
ਹਾਂ, ਫੇਰ?
ਐਂ ਕਿਵੇਂ ਵੜ ਜੂਗਾ ਇੱਥੋਂ ਦੀ? ਨਾਲੇ ਉਹ ਮਿੱਤਰ ਆ ਆਪਣੇ ਸਾਰੇ, ਜਿੰਨੇ ਸੱਪ ਰਹਿੰਦੇ ਆ ਇੱਥੇ ਮਿੱਤਰ ਆ ਉਹ।
ਅੱਛਾ।
ਹਾਂ, ਹੁਣ ਕਹਿੰਦੀ ਮੇਰੇ ਚਾਚੇ।
ਆਦਾ ਆਦਾ ਖਾ ਦਾ ਤੋਤੇ ਤੋਤੇ ਤੋਤੇ।
ਚੱਲ ਆ।
1, 2, 3, 4, 5, 6, 7.
1 Slow. Slow slow ਲਾ ਬਈ, ਬੜਾ ਸਿਆਣਾ ਹੈ ਤਾਂ।
7, 8, 9, 10.
ਰਾਜੇ ਯਾਰ, ਐ ਨਾ ਕਰ ਯਾਰ, ਜਲਦੀ ਨਾ ਕਰ।
ਮੈਂ ਕੀ ਕਰੀਆ?
ਚਲੋ।
ਗਲਤੀ।
ਧੰਨਵਾਦ ਬਾਈ ਜੀ, ਮਿਹਰਬਾਨੀ, ਤੁਸੀਂ ਵੇਖਿਆ, ਧੰਨਵਾਦ ਜੀ।
1।